ਗਰੀਬੀ ਬੜੀ ਮਾੜੀ ਚੀਜ਼ ਹੁੰਦੀ ਕਿ ਇਹਨੂੰ ਮਿਲਣੀ ਨਹੀਂ ਚਾਹੀਦੀ, ਪਰ ਜੇ ਤੁਹਾਨੂੰ ਮਿਲੀ ਆ ਤੇ ਕੱਟਣੀ ਵੀ ਤੁਸੀਂ ਆ ਤੇ ਉਹ ਚੀਜ਼ ਤੋਂ ਉੱਭਰਨਾ ਵੀ ਤੁਸੀਂ ਆਪ ਹੀ ਆ। ਮਾੜੇ ਤਰੀਕੇ ਨਾਲ ਫੇਮਸ ਹੁੰਦੇ ਤੁਸੀਂ ਫੋਲੋਵਰ ਗੇਨ ਕਰ ਲੋਗੇ, ਬਹੁਤ ਕੁਝ ਗੇਨ ਕਰ ਲੋਗੇ, ਪਰ ਤੁਸੀਂ ਇੱਜ਼ਤ ਨਹੀਂ ਗੇਨ ਕਰ ਸਕਦੇ। ਸਾਨੂੰ ਪਤਾ ਕਿ ਅਸੀਂ ਜੋ ਕਰਨ ਡੇ ਸਹੀ ਕਰਨ ਡੇ। ਜੇ ਕੋਈ ਗਲਤ ਤਰੀਕੇ ਨਾਲ ਕਰਦਾ ਹੈ ਨਾ, ਸਾਡੇ ਘਰ ਦੇ ਉਹਨੂੰ ਜਵਾਬ ਦੇਣਗੇ ਵੀ ਹਾਂ ਇਹ ਚੀਜ਼ ਹੈਗੀ ਆ, ਪਰ ਜਦੋਂ ਉਹਨਾਂ ਨੂੰ ਪਤਾ ਹੈ ਕਿ ਇਹ ਸਹੀ ਚੀਜ਼ ਕਰਨ ਡਿਆ, ਕੋਈ ਗਲਤ ਚੀਜ਼ ਨਹੀਂ ਵਿਖਾਉਣ ਡਿਆ ਹੈਗੇ, ਤੇ ਉਹਨਾਂ ਨੇ ਸਾਨੂੰ ਪੂਰੀ ਪੂਰੀ ਸਪੋਰਟ ਕੀਤੀ ਹੈ।
ਉਹ ਸਮਾਂ ਕਿਹੋ ਜਿਹਾ ਸੀ ਜਦੋਂ ਪੱਲੇ ਕੁਝ ਨਹੀਂ ਸੀ ਤੇ ਹਰ ਇੱਕ ਚੀਜ਼ ਦੀ ਜ਼ਰੂਰਤ ਹੁੰਦੀ ਸੀ?
ਵੇਖੋ, ਉਹ ਸਮਾਂ ਤੇ ਬਹੁਤ ਮਾੜਾ ਸੀ। ਅਸੀਂ ਇੰਨੀ ਕੁ ਜ਼ਿਆਦਾ ਦੁਨੀਆਦਾਰੀ ਵੇਖ ਲਈ, ਮੈਂ ਜੋਬ ਕੀਤੀ ਆ, ਮੈਨੂੰ ਰਾਹ 'ਚ ਜਾਂਦੇ ਜਾਂਦੇ ਆ, ਬੱਸ 'ਚ ਜਾਂਦਾ ਬੰਦਾ, ਕਈ ਮਾੜੇ ਲੋਕ ਟੱਕਰਦੇ। ਮਾਂ ਪਿਓ ਨੂੰ ਬਲੌਕ ਕਰਕੇ ਕੀ ਬਣੂ, ਦੁਨੀਆ ਨੂੰ ਥੋੜੀ ਬਲੌਕ ਕਰ ਦੋਗੇ ਤੁਸੀਂ, ਠੀਕ ਆ? ਹੁਣ ਕਈ ਦੁਨੀਆ ਤੁਹਾਨੂੰ ਵੇਖਦੀ ਆ, ਉਹ ਦੁਨੀਆ ਤੁਹਾਡੇ ਮਾਂ ਪਿਓ ਨੂੰ ਨਾ ਵਿਖਾਉਂਦੀ ਹੋਊਗੀ, ਇੱਦਾਂ ਥੋੜੀ ਹੋ ਸਕਦਾ।
ਅੱਛਾ ਰਮਨ, ਮੈਨੂੰ ਇੱਦਾਂ ਦੱਸੋ, ਤੁਹਾਡੀ ਅਸੀਂ ਜਦੋਂ ਸਟਾਰਟਿੰਗ 'ਚ ਵੀਡੀਓ ਦੇਖਦੇ ਸੀ ਨਾ, ਘਰ ਦੇ ਵਿੱਚ ਫਾਈਨੈਂਸ਼ੀਅਲੀ ਕੰਡੀਸ਼ਨ ਇੰਨੀ ਸਟਰੋਂਗ ਨਹੀਂ ਸੀ ਤੇ ਅੱਜ ਸਮਾਂ ਬਦਲਿਆ ਏ, ਉਹ ਸਮੇਂ ਨੂੰ ਜਦੋਂ ਯਾਦ ਕਰਦੇ ਹੋ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਉਹ ਸਮੇਂ ਨੂੰ ਤੇ ਵੈਸੇ ਕਹਿਣਾ ਚਾਹੀਦਾ ਕਿ ਆਪਣੇ ਪਿਛਲੇ ਸਮੇਂ ਨੂੰ ਨਹੀਂ ਭੁੱਲਣਾ ਚਾਹੀਦਾ, ਹਨਾ, ਜਿੱਦਾਂ ਵੀ ਆ। ਪਰ ਅੱਜ ਮਹਾਰਾਜ ਨੇ ਚਲੋ ਇੰਨਾ ਕੁਝ ਦੇ ਦਿੱਤਾ, ਪਰ ਇੰਨਾ ਮਾਣ ਨਹੀਂ ਕਰੀਦਾ ਵੀ ਚਲੋ ਇੱਥੇ ਅੱਜ ਤੱਕ ਪਹੁੰਚੇ। ਪਰ ਇਹ ਆ ਕਿ ਗਰੀਬੀ ਬੜੀ ਮਾੜੀ ਚੀਜ਼ ਹੁੰਦੀ ਕਿ ਇਹਨੂੰ ਮਿਲਣੀ ਨਹੀਂ ਚਾਹੀਦੀ, ਪਰ ਜੇ ਤੁਹਾਨੂੰ ਮਿਲੀ ਆ ਤੇ ਕੱਟਣੀ ਵੀ ਤੁਸੀਂ ਆ ਤੇ ਉਹ ਚੀਜ਼ ਤੋਂ ਉੱਭਰਨਾ ਵੀ ਤੁਸੀਂ ਆਪ ਹੀ ਆ।
ਤੁਹਾਨੂੰ ਕੀ ਸਿਖਾਇਆ ਗਰੀਬੀ ਨੇ?
ਮੈਨੂੰ ਤੇ ਇਹੀ ਸਿਖਾਇਆ ਵਾ ਕਿ ਚਲੋ ਅੱਜ ਜਿੱਥੋਂ ਤੱਕ ਮਿਹਨਤ ਕਰਕੇ ਪਹੁੰਚੇ, ਮੈਨੂੰ ਬਹੁਤ ਵਧੀਆ ਲੱਗੇਗਾ। ਪਰ ਗਰੀਬੀ ਨਾ ਇੱਕ ਬਹੁਤ ਮਾੜੀ ਚੀਜ਼ ਹੁੰਦੀ ਆ ਕਿ ਜਦੋਂ ਤੁਸੀਂ ਇਹ ਚੀਜ਼ 'ਚ ਪੈ ਜਾਂਦੇ ਜੇ ਨਾ, ਤੁਹਾਨੂੰ ਬਹੁਤ ਜ਼ਿਆਦਾ ਨਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ।
ਅਕਸਰ ਨਾ ਕੁੜੀਆਂ ਨੂੰ ਇਹ ਚੀਜ਼ ਜ਼ਰੂਰ ਹੁੰਦੀ ਆ, ਜਿਵੇਂ ਤੁਸੀਂ ਵੀਡੀਓਜ਼ ਬਣਾ ਰਹੇ ਸੀਗੇ ਸੋਸ਼ਲ ਮੀਡੀਆ ਤੇ, ਟੋਕਣ ਟਕਾਈ ਕਿਉਂ ਲੱਗ ਗਏ ਤੁਸੀਂ, ਕਿਹੜੇ ਚੱਕਰਾਂ 'ਚ ਕੁੜੀ ਪਾਤੀ ਆ, ਤੇ ਅੱਜ ਉਹ ਸਮਾਂ ਯਾਦ ਆਉਂਦਾ ਤੁਹਾਨੂੰ?
ਮੈਨੂੰ ਤੇ ਹਾਂ ਇਹ ਇੱਦਾਂ ਕਰਦੇ ਰਹੇ ਆ ਆਪਣੇ ਕਰਨਾ, ਬਾਹਰੋਂ ਕਿੰਨੇ ਕਰਨਾ ਹੁੰਦਾ, ਆਪਣੇ ਰਿਸ਼ਤੇਦਾਰ ਹੀ ਵਿੱਚ ਵਿੱਚ ਇਹੋ ਜਿਹੇ ਹੁੰਦੇ ਆ ਵੀ ਤੁਸੀਂ ਕਿਹੜੇ ਚੱਕਰਾਂ 'ਚ ਪਾਤਾ, ਕੀ ਕਰਤਾ ਕੀ ਨਹੀਂ ਕਰਤਾ। ਪਰ ਸਾਨੂੰ ਪਤਾ ਕਿ ਅਸੀਂ ਜੋ ਕਰਨ ਡੇ ਸਹੀ ਕਰਨ ਡੇ। ਜੇ ਕੋਈ ਗਲਤ ਤਰੀਕੇ ਨਾਲ ਕਰਦਾ ਹੈ ਨਾ, ਸਾਡੇ ਘਰ ਦੇ ਉਹਨੂੰ ਜਵਾਬ ਦੇਣਗੇ ਵੀ ਹਾਂ ਇਹ ਚੀਜ਼ ਹੈਗੀ ਆ। ਪਰ ਜਦੋਂ ਉਹਨਾਂ ਨੂੰ ਪਤਾ ਹੈ ਕਿ ਇਹ ਸਹੀ ਚੀਜ਼ ਕਰਨ ਡਿਆ, ਕੋਈ ਗਲਤ ਚੀਜ਼ ਨਹੀਂ ਵਿਖਾਉਣ ਡਿਆ ਹੈਗੇ, ਤੇ ਉਹਨਾਂ ਨੇ ਸਾਨੂੰ ਪੂਰੀ ਪੂਰੀ ਸਪੋਰਟ ਕੀਤੀ ਹੈ।
ਦੇਖੋ ਰਮਨ, ਅੱਜ ਨਾ ਬੇਸ਼ੱਕ ਤੁਸੀਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਵੀਡੀਓਜ਼ ਬਣਾਉਂਦੇ ਹੋ, ਲੋਕ ਪਿਆਰ ਦਿੰਦੇ ਨੇ, ਪਰ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਤੇ ਕੁੜੀਆਂ ਨੇ ਇੱਕ ਨਵਾਂ ਹੀ ਤਰੀਕਾ ਅਪਣਾ ਲਿਆ ਫੇਮਸ ਹੋਣ ਦਾ। ਆਪਾਂ ਕੀ ਗੱਲ ਕਰ ਰਹੇ ਹਾਂ ਤੁਹਾਨੂੰ ਪਤਾ, ਕੀ ਲੱਗਦਾ ਕਿ ਕਿਤੇ ਨਾ ਕਿਤੇ ਸਹੀ ਹੈ, ਪਰ ਮਾਂ-ਬਾਪ ਵੀ ਉੱਥੇ ਫਿਰ ਗਲਤ ਨਹੀਂ ਨਾ, ਉਹਨਾਂ ਨੂੰ ਪਤਾ ਸੋਸ਼ਲ ਮੀਡੀਆ ਤੇ ਚੱਲ ਕੀ ਰਿਹਾ ਹੈ।
ਮੈਨੂੰ ਤੇ ਇਹ ਚੀਜ਼ ਖੁਦ ਨਹੀਂ ਚੰਗੀ ਲੱਗਦੀ ਹੁੰਦੀ ਕਈ ਕਈ ਵਾਰ ਕਿ ਵੇਖੋ, ਇੱਕ ਨਾ ਚੰਗੇ ਤਰੀਕੇ ਨਾਲ ਫੇਮਸ ਹੋਣਾ ਨਾ ਬਹੁਤ ਔਖਾ ਹੈ ਇੱਕ ਮਾੜੇ ਤਰੀਕੇ ਨਾਲੋਂ। ਮਾੜੇ ਤਰੀਕੇ ਨਾਲ ਤੁਸੀਂ ਫਟਾਫਟ ਫੇਮਸ ਹੋ ਜਾਂਦੇ, ਪਰ ਚੰਗੇ ਤਰੀਕੇ ਨਾਲ ਫੇਮਸ ਹੋਣਾ ਬਹੁਤ ਔਖਾ ਹੈ। ਪਰ ਚੰਗੇ ਤਰੀਕੇ ਨਾਲ ਤੁਸੀਂ ਫੇਮਸ ਹੋਗੇ, ਤੁਹਾਡੀ ਇੱਜ਼ਤ ਬਣੀ ਰਹੂਗੀ, ਪਰ ਜਦੋਂ ਤੁਸੀਂ ਮਾੜੇ ਤਰੀਕੇ ਨਾਲ ਫੇਮਸ ਹੁੰਦੇ, ਤੁਸੀਂ ਫੋਲੋਵਰ ਗੇਨ ਕਰ ਲੋਗੇ, ਬਹੁਤ ਕੁਝ ਗੇਨ ਕਰ ਲੋਗੇ, ਪਰ ਤੁਸੀਂ ਇੱਜ਼ਤ ਨਹੀਂ ਗੇਨ ਕਰ ਸਕਦੇ।
ਪਰ ਅੱਜ ਕੱਲ੍ਹ ਲੋਕ ਦੇਖਦੇ ਨਹੀਂ ਇਸ ਚੀਜ਼ ਨੂੰ ਕਿ ਸਾਨੂੰ ਮਤਲਬ ਆਪਣੇ ਕਹਿੰਦੇ ਮਾਂ-ਬਾਪ ਨੂੰ ਬਲੋਕ ਕਰਿਆ ਹੁੰਦਾ ਤੇ ਆਪਣੀ ਫਾਈਲ ਪਬਲਿਕਸ ਕਰਕੇ ਤੇ ਜੋ ਮਰਜ਼ੀ।
ਭਾਈ ਵੇਖੋ, ਮਾਂ ਪਿਓ ਨੂੰ ਬਲੌਕ ਕਰਕੇ ਕੀ ਬਣੂ? ਦੁਨੀਆ ਨੂੰ ਥੋੜੀ ਬਲੌਕ ਕਰ ਦੋਗੇ ਤੁਸੀਂ, ਠੀਕ ਆ? ਹੁਣ ਕਈ ਦੁਨੀਆ ਤੁਹਾਨੂੰ ਵੇਖਦੀ ਆ, ਉਹ ਦੁਨੀਆ ਤੁਹਾਡੇ ਮਾਂ ਪਿਓ ਨੂੰ ਨਾ ਵਿਖਾਉਂਦੀ ਹੋਊਗੀ? ਇੱਦਾਂ ਥੋੜੀ ਹੋ ਸਕਦਾ। ਮਾਂ ਪਿਓ ਨੂੰ ਬਲੌਕ ਕਰ ਸਕਦੇ, ਦੁਨੀਆ ਵੇਖਦੀ ਆ, ਰਿਸ਼ਤੇਦਾਰ ਵੇਖਦੇ, ਕਿਹਨੂੰ ਕਿਹਨੂੰ ਬਲੌਕ ਕਰ ਦੋਗੇ ਤੁਸੀਂ? ਪਤਾ ਸਾਰਾ ਕੁਝ ਹੁੰਦਾ ਆ। ਹੁਣ ਇਹ ਨਹੀਂ ਕਹਿ ਸਕਦੇ ਕਿ ਸ਼ਾਇਦ ਮਾਂ ਪਿਓ ਉਹਨਾਂ ਸਾਹਮਣੇ ਕਹਿ ਲਓ ਕਿ ਥੋੜਾ ਹੋ ਜਾਂਦਾ ਹੈ, ਮਜਬੂਰ ਹੋ ਜਾਂਦਾ ਹੈ ਜਾਂ ਕੁਛ ਹੋ ਜਾਂਦਾ ਹੈ, ਕੋਈ ਗੱਲਬਾਤ ਤੇ ਹੋਊਗੀ, ਨਹੀਂ ਤੇ ਇੱਦਾਂ ਤੇ ਹੁੰਦਾ ਨਹੀਂ ਕਿ ਕੋਈ ਵੀ ਮਾਂ ਪਿਓ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਲਈ ਸਪੋਰਟ ਕਰੇ।
ਦੇਖੋ ਰਮਨ, ਅੱਜ ਸੋਸ਼ਲ ਮੀਡੀਆ ਨੇ ਤੁਹਾਡੀ ਜ਼ਿੰਦਗੀ ਬਦਲੀ ਆ, ਮੈਂ ਕਹਿੰਦਾ ਦੋਵਾਂ ਦੀ ਜ਼ਿੰਦਗੀ ਸੋਸ਼ਲ ਮੀਡੀਆ ਨੇ ਬਦਲੀ ਆ। ਅੱਜ ਤੁਹਾਡੇ ਕੋਲ ਸਭ ਕੁਝ ਹੈ, ਪਰ ਮੈਂ ਕੁਝ ਸਿੱਖਣ ਦੇ ਲਈ ਤੁਹਾਡੇ ਕੋਲੋਂ ਇਹ ਜ਼ਰੂਰ ਪੁੱਛਣਾ ਚਾਹੂੰਗਾ, ਉਹ ਸਮਾਂ ਕਿਹੋ ਜਿਹਾ ਸੀ ਜਦੋਂ ਪੱਲੇ ਕੁਝ ਨਹੀਂ ਸੀ ਤੇ ਹਰ ਇੱਕ ਚੀਜ਼ ਦੀ ਜ਼ਰੂਰਤ ਹੁੰਦੀ ਸੀ?
ਵੇਖੋ, ਉਹ ਸਮਾਂ ਤੇ ਬਹੁਤ ਮਾੜਾ ਸੀ, ਕਿਉਂਕਿ ਮੈਂ ਜੌਬ ਕਰਦੀ ਰਹੀ ਹਾਂ, ਮੈਂ ਨਰਸਿੰਗ ਦੀ ਜੌਬ ਕੀਤੀ ਆ, ਮੈਂ ਛੇ ਸੱਤ ਸਾਲ ਜੌਬ ਕੀਤੀ ਆ ਹਸਪੀਟਲ ਵਿੱਚ। ਤੇ ਜੌਬ ਕਰਕੇ ਵੀ ਮੰਨ ਲਓ ਤੁਸੀਂ ਮਹੀਨੇ ਦਾ ਦਸ ਹਜ਼ਾਰ ਕਮਾਉਣ ਡਏ ਜੇ, ਤੇ ਉਹਦੇ ਨਾਲ ਤੁਸੀਂ ਘਰ ਦੇ ਖਰਚੇ ਕਿੰਨੇ ਕੁ ਕੱਢ ਲੋਗੇ, ਠੀਕ ਆ? ਤੇ ਇੱਦਾਂ ਹੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਂ ਵੈਸੇ ਵੀ ਇਹੋ ਜਿਹੀਆਂ ਪ੍ਰੋਬਲਮ ਨਾ ਸ਼ੇਅਰ ਕੀਤੀਆਂ ਨਹੀਂ ਵੈਸੇ ਕਦੀ ਕਿਸੇ ਨਾਲ, ਪਰ ਉਹ ਸਮਾਂ ਯਾਦ ਕਰਾਂ ਤੇ ਹੁਣ ਹੁੰਦਾ ਹੈ ਕਿ ਫਿਰ ਵੀ ਮਹਾਰਾਜ ਨੇ ਸਾਨੂੰ ਅੱਜ ਬਹੁਤ ਵਧੀਆ ਜਗ੍ਹਾ ਤੇ ਰੱਖਿਆ ਹੈ।
ਅੱਛਾ, ਨਹੀਂ ਗੱਲਾਂ ਕਿੱਥੋਂ ਆਉਂਦੀਆਂ ਨੇ?
ਮੈਂ ਮੈਂ ਕਹਿਣੀ ਆ ਕਿ ਵੇਖੋ, ਜਦੋਂ ਛੋਟੇ ਨੂੰ ਛੋਟੇ ਜਿਹੇ ਨੂੰ ਜ਼ਿੰਮੇਵਾਰੀਆਂ ਪੈ ਜਾਣ, ਹੁਣ ਅਸੀਂ ਇੰਨੀ ਕੁ ਜ਼ਿਆਦਾ ਦੁਨੀਆਦਾਰੀ ਵੇਖ ਲਈ, ਮੈਂ ਜੌਬ ਕੀਤੀ ਆ, ਮੈਨੂੰ ਰਾਹ 'ਚ ਜਾਂਦੇ ਜਾਂਦੇ ਆ, ਬੱਸ 'ਚ ਜਾਂਦਾ ਬੰਦਾ, ਕਈ ਮਾੜੇ ਲੋਕ ਟੱਕਰਦੇ, ਕਈ ਚੰਗੇ ਲੋਕ ਟੱਕਰਦੇ ਆ ਨਾ, ਕਈ ਮੰਨ ਮੰਨ ਲਓ ਕਿ ਕੋਈ ਦੁਖੀ ਹੋਊਗਾ, ਕੋਈ ਸੁਖੀ ਹੋਊਗਾ, ਇੱਦਾਂ ਵੇਖ ਵੇਖ ਕੇ ਵੇਖ ਵੇਖ ਕੇ ਬੰਦੇ ਨੂੰ ਅਕਲ ਆਉਂਦੀ ਜਾਂਦੀ ਹੈ ਕਿ ਦੁਨੀਆਦਾਰੀ ਕਿੱਦਾਂ ਦੀ। ਤੁਸੀਂ ਦੁਨੀਆਦਾਰੀ ਸਿੱਖ ਜਾਓਗੇ ਨਾ ਤੇ ਤੁਸੀਂ ਅੱਗੇ ਕਦੀ ਧੋਖਾ ਨਹੀਂ ਖਾਂਦੇ ਹੈਗੇ।